ਜਦੋਂ ਕੋਈ ਸੱਚੇ ਦਿਲੋਂ ਅਰਦਾਸ ਕਰਦਾ ਹੈ ਤਾਂ ਕਹਿੰਦੇ ਨੇ ਕਿ ਰੱਬ ਵੀ ਨੇੜੇ ਹੋ ਕੇ ਸੁਣਦਾ। ਅਜਿਹਾ ਹੀ ਸਿੱਧੂ Moosewala ਦੇ ਫੈਨਸ ਦੀਆਂ ਸੱਚੀਆਂ ਅਰਦਾਸਾਂ ਦੇ ਨਾਲ ਹੋਇਆ। ਇੱਕ ਵਾਰ ਫਿਰ ਸਿੱਧੂ ਪਰਿਵਾਰ ਦੇ ਅੰਦਰ ਛੋਟੇ ਬੱਚੇ ਦੀਆਂ ਕਿਲਕਾਰੀਆਂ ਗੂੰਜੀਆਂ ਨੇ। ਸਿੱਧੂ Moosewala ਦੇ ਕਤਲ ਤੋਂ ਬਾਅਦ ਹਰ ਅੱਖ ਨਹੀਂ, ਦਿਲ ਵੀ ਲੋਕਾਂ ਦੇ ਰੋਣ ਲੱਗ ਪਏ ਸਨ। ਸਿੱਧੂ Moosewala ਦੇ ਕਤਲ ਤੋਂ ਬਾਅਦ ਉਹਨਾਂ ਦੇ ਚਾਹੁਣ ਵਾਲੇ ਲਗਾਤਾਰ ਵਾਹਿਗੁਰੂ ਅੱਗੇ ਅਰਦਾਸਾਂ ਕਰਦੇ ਨਜ਼ਰ ਆਉਂਦੇ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇੱਕ ਵਾਰ ਫਿਰ ਕਿਤੇ ਸਿੱਧੂ Moosewala ਨੂੰ ਮੋੜ ਕੇ ਸਾਡੇ ਤੱਕ ਪਹੁੰਚਦਾ ਕਰ ਦੇ। ਆਖਿਰਕਾਰ ਰੱਬ ਨੇ ਇੱਕ ਵਾਰ ਫਿਰ ਸੁਣੀ ਹੈ। ਸਿੱਧੂ Moosewala ਦੀ ਮਾਤਾ, ਮਾਤਾ ਚਰਨ ਕੌਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਤੋਂ ਬਾਅਦ ਸਿੱਧੂ Moosewala ਦੇ ਪਿਤਾ ਬਲਕੌਰ ਸਿੰਘ ਨੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਇੱਕ ਫੋਟੋ ਦੇ ਨਾਲ ਸਾਂਝੀ ਕੀਤੀ ਹੈ। ਸਿੱਧੂ Moosewala ਨੂੰ ਚਾਹੁਣ ਵਾਲੇ ਲਗਾਤਾਰ ਅਰਦਾਸਾਂ ਕਰਦੇ ਆ ਰਹੇ ਸਨ ਕਿ ਹੇ ਅਕਾਲ ਪੁਰਖ, ਕਿਤੇ ਇੱਕ ਵਾਰ ਫਿਰ ਸਿੱਧੂ Moosewala ਨੂੰ ਮੋੜ ਕੇ ਉਹਨਾਂ ਤੱਕ ਪਹੁੰਚਾ ਦੇ। ਆਖਰ ਸਿੱਧੂ ਨੂੰ ਤਾਂ ਕੋਈ ਨਹੀਂ ਮੋੜ ਸਕਦਾ, ਪਰ ਰੱਬ ਨੇ ਇੱਕ ਵਾਰ ਫਿਰ ਸਿੱਧੂ Moosewala ਦੇ ਚਾਹੁਣ ਵਾਲਿਆਂ ਦੀ ਸੁਣੀ, ਪਰਿਵਾਰ ਦੀ ਸੁਣੀ ਕਿ ਇੱਕ ਵਾਰ ਫਿਰ ਇੱਕ ਬੱਚੇ ਨੂੰ ਉਹਨਾਂ ਦੇ ਘਰ ਭੇਜ ਦਿੱਤਾ, ਜਿਸ ਨਾਲ ਸਿੱਧੂ Moosewala ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਦਿਲ ਨੂੰ ਇੱਕ ਧਰਵਾਸਾ ਤੇ ਇੱਕ ਆਸ ਹੈ ਜਿਹੜੀ ਉਹ ਬਣ ਜਾਂਦੀ ਹੈ। ਸਿੱਧੂ Moosewala ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ। ਆਪਣੀ ਪੋਸਟ ਦੇ ਵਿੱਚ ਬਲਕੌਰ ਸਿੰਘ ਨੇ ਲਿਖਿਆ, ਸਿੱਧੂ Moosewala ਦੇ ਪਿਤਾ ਬਲਕੌਰ ਸਿੰਘ ਆਪਣੀ ਪੋਸਟ ਦੇ ਵਿੱਚ ਲਿਖਦੇ ਆ ਕਿ ਸ਼ੁਭਦੀਪ ਨੂੰ ਚਾਹੁਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਹੁਣ ਤੱਕ ਸਿੱਧੂ Moosewala ਦੇ ਪਿਤਾ ਲਗਾਤਾਰ ਆਪਣੇ ਪੁੱਤ ਸਿੱਧੂ ਮੂਸੇਵਾਲੇ ਦੇ ਕਤਲ ਲਈ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਸਨ। ਇਸੇ ਸੰਘਰਸ਼ ਦੇ ਦਰਮਿਆਨ ਪਰਿਵਾਰ ਇੱਕ ਸਮੇਂ ਟੁੱਟਿਆ ਟੁੱਟਿਆ ਹੋਇਆ ਨਜ਼ਰ ਆਉਂਦਾ ਸੀ। ਆਖਿਰਕਾਰ ਵਾਹਿਗੁਰੂ ਨੇ ਪਰਿਵਾਰ ਦੀ ਸੁਣੀ ਹੈ ਤੇ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਦਿਲ ਨੂੰ ਧਰਵਾਸਾ ਇਸ ਪਰਿਵਾਰ ਨੂੰ ਫਿਰ ਹੋ ਸਕਦਾ ਹੈ। ਛੋਟਾ ਬੱਚਾ ਘਰ ਵਿੱਚ ਆਇਆ, ਇੱਕ ਵਾਰ ਉਸ ਜ਼ਖਮ ਦੇ ਉੱਤੇ ਸ਼ਾਇਦ ਮਲਮ ਲੱਗ ਜਾਵੇ ਜੋ ਉਹਨਾਂ ਦੇ ਦਿਲ ਤੇ ਇਸ ਤਰ੍ਹਾਂ ਨਾਲ ਲੱਗ ਚੁੱਕਿਆ ਸੀ ਕਿ ਜਿਸ ਨੂੰ ਕਦੇ ਵੀ ਭਰਿਆ ਨਹੀਂ ਜਾ ਸਕਦਾ ਸੀ। ਸਿੱਧੂ Moosewala ਦਾ ਪਰਿਵਾਰ ਲਗਾਤਾਰ ਕਾਤਲਾਂ ਖਿਲਾਫ ਕਾਰਵਾਈ ਦੀ ਤਾਂ ਮੰਗ ਕਰ ਰਿਹਾ, ਪਰ ਸਿੱਧੂ Moosewala ਦੇ ਚਾਹੁਣ ਵਾਲਿਆਂ ਵੱਲੋਂ ਕੀਤੀਆਂ ਗਈਆਂ ਅਰਦਾਸਾਂ ਅਤੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਕੋਸ਼ਿਸ਼ਾਂ ਸਦਕਾ ਅੱਜ ਫਿਰ ਇੱਕ ਵਾਰ ਸਿੱਧੂ Moosewala ਨਿੱਕੇ ਪੈਰੀਂ ਘਰ ਦੇ ਵਿੱਚ ਵਾਪਸ ਆ ਗਿਆ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸਿੱਧੂ Moosewala ਦਾ ਘਾਟਾ ਤਾਂ ਕਦੇ ਪੂਰਿਆ ਨਹੀਂ ਜਾ ਸਕਦਾ, ਪਰ ਉਮੀਦ ਕਰਦੇ ਹਾਂ ਕਿ ਪਰਿਵਾਰ ਨੂੰ ਇਸ ਛੋਟੇ ਬਾਲ ਦੇ ਰੂਪ ਵਿੱਚ ਇੱਕ ਵਾਰ ਫਿਰ ਧਰਵਾਸਾ ਮਿਲੇਗਾ ਅਤੇ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਤੇ ਤਰੱਕੀਆਂ ਦੇ ਵਿੱਚ ਰਹੇਗਾ।